ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੂੰ ਲੈ ਕੇ ਪੰਜਾਬ ਦਾ ਸਿਆਸੀ ਮਾਹੌਲ ਪੂਰੀ ਤਰ੍ਹਾਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਸਾਰੀਆਂ ਪਾਰਟੀਆਂ ਵੱਲੋਂ ਆਪਣੀਆਂ ਰਣਨੀਤੀਆਂ ਤੈਅ ਕੀਤੀਆਂ ਜਾ ਰਹੀਆਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ। Akali Dal ਬਾਦਲ ਵੱਲੋਂ ਆਪਣੀਆਂ ਰੈਲੀਆਂ ਦਾ ਜਿਹੜਾ ਸ਼ਡਿਊਲ ਹੈ ਉਹ ਜਾਰੀ ਕਰ ਦਿੱਤਾ ਗਿਆ ਹੈ। ਮੁਹਿੰਮ ਦਾ ਨਾਮ ਦਿੱਤਾ ਗਿਆ ਹੈ ਪੰਜਾਬ ਬਚਾਓ ਸੁਖਬੀਰ ਸਿੰਘ ਬਾਦਲ ਲਿਆਓ। ਵਿਸਾਖੀ ਤੱਕ ਚਾਲੀ ਰੈਲੀਆਂ ਦਾ ਸ਼ਡਿਊਲ ਜਿਹੜਾ ਉਹ ਜਾਰੀ ਕੀਤਾ ਗਿਆ। ਪਿਛਲੇ ਦਿਨੀ ਪਾਰਟੀ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਦਿੱਤੀ ਗਈ ਹੈ ਔਰ ਬਾਕੀ ਸਾਰੀਆਂ ਪਾਰਟੀਆਂ ਵੱਲੋਂ ਵੀ ਰੈਲੀਆਂ ਨੂੰ ਲੈ ਕੇ ਆਪਣੀਆਂ ਕੋਸ਼ਿਸ਼ਾਂ ਤੇਜ਼ ਕਰ ਦਿੱਤੀਆਂ ਗਈਆਂ। ਭਾਜਪਾ ਵੱਲੋਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਰਾਜ ਚੋਣ ਰੈਲੀ ਇੰਚਾਰਜ ਲਗਾ ਦਿੱਤੇ ਗਏ। ਕਾਂਗਰਸ ਪਾਰਟੀ ਪਹਿਲਾਂ ਤੋਂ ਹੀ ਮਨਰੇਗਾ ਬਚਾਓ ਦੇ ਤਹਿਤ ਅੱਠ ਰੈਲੀਆਂ ਕਰ ਚੁੱਕੀ ਹੈ ਤੇ ਅਗਲੀਆਂ ਰੈਲੀਆਂ ਦੇ ਲਈ ਮੀਟਿੰਗ ਖੁਦ ਜਿਹੜੀ ਹੈ ਭੂਪੇਸ਼ ਬਘੇਲ ਜੀ, ਜੋ ਕਿ ਇਸ ਵਕਤ ਪੰਜਾਬ ਦੇ ਦੌਰੇ ਤੇ ਹੈ, ਉਹਨਾਂ ਨੇ ਮੀਟਿੰਗ ਦੀ ਅਗਵਾਈ ਕੀਤੀ ਹੈ ਤੇ ਰਣਨੀਤੀਆਂ ਘੜੀਆਂ ਗਈਆਂ। ਉੱਥੇ ਹੀ ਅੱਜ ਪੁਨਰ ਸੁਰਜੀਤ ਜੋ Akali Dal ਨਵਾਂ Akali Dal ਬਣਿਆ, ਉਸ ਵੱਲੋਂ ਵੀ ਆਪਣੀ ਰਣਨੀਤੀ ਤੈਅ ਕੀਤੀ ਗਈ ਹੈ। ਮਸਤੂਆਣਾ ਸਾਹਿਬ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ ਹੰਗਾਮੀ ਮੀਟਿੰਗ ਹੋਈ ਹੈ। ਗੱਲ ਕਰਾਂਗੇ ਕਿ ਜਿਹੜਾ ਅਫਵਾਹਾਂ ਦਾ ਬਾਜ਼ਾਰ ਗਰਮ ਹੈ, ਚਰਚਾਵਾਂ ਚੱਲਦੀਆਂ ਰਹਿੰਦੀਆਂ Akali Dal ਬਾਦਲ ਨੂੰ ਲੈ ਕੇ ਤੇ ਭਾਜਪਾ ਦੇ ਗੱਠਜੋੜ ਨੂੰ ਲੈ ਕੇ। ਦੇਖਿਆ ਜਾਂਦਾ ਹੈ ਕਿ ਜਿੱਥੇ ਸੁਖਬੀਰ ਸਿੰਘ ਬਾਦਲ, ਮਜੀਠੀਆ ਸਾਹਿਬ ਜਾਂ ਹੋਰ Akali Dal ਦੇ ਜਿਹੜੇ ਵੱਡੇ ਨੇਤਾ ਆਗੂ ਨੇ, ਉਹ ਗਾਹੇ ਬਗਾਹੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਬਾਰੇ ਤਾਂ ਜ਼ਰੂਰ ਉਹਨਾਂ ਨੂੰ ਭੰਡਦੇ ਹੋਏ ਨਜ਼ਰ ਆਉਂਦੇ ਹੈ, ਪਰ ਭਾਜਪਾ ਦੇ ਖਿਲਾਫ ਉਹਨਾਂ ਦੇ ਜਿਹੜੇ ਸੁਰ ਨੇ ਉਹ ਲਗਭਗ ਨਰਮ ਹੀ ਰਹਿੰਦੇ ਹੈ, ਜਿਸ ਤੋਂ ਕਿਆਸ ਅਰਾਈਆਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ। ਜ਼ਿਕਰਯੋਗ ਹੈ ਕਿ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਹੋਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਭਾਵੇਂ ਹਾਲੇ ਦਸ ਮਹੀਨਿਆਂ ਦਾ ਸਮਾਂ ਬਾਕੀ ਹੈ, ਪਰ ਇਹਨਾਂ ਚੋਣਾਂ ਨੂੰ ਲੈ ਕੇ ਸ਼੍ਰੋਮਣੀ Akali Dal ਨੇ ਆਪਣੀ ਸਿਆਸੀ ਬਿਸਾਤ ਹੁਣੇ ਤੋਂ ਵਿਛਾਉਣੀ ਸ਼ੁਰੂ ਕਰ ਦਿੱਤੀ ਹੈ, ਜਿਸ ਦਾ ਮਕਸਦ ਸੱਤਾਧਾਰੀ ਪਾਰਟੀ ਨੂੰ ਸੱਤਾ ਤੋਂ ਲਾਂਭੇ ਕਰਕੇ ਖੁਦ ਕਾਬਜ਼ ਹੋਣਾ ਹੈ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਅਤੇ ਕੇਂਦਰ 'ਚ ਕਾਬਜ਼ ਭਾਜਪਾ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਕੋਈ ਸਫਲਤਾ ਨਹੀਂ ਮਿਲ ਸਕੀ ਹੈ। ਗੱਠਜੋੜ ਦਾ ਜੋ ਜ਼ਿਕਰ ਹੈ ਉਹ ਇਸ ਪਹਿਲੂ ਤੋਂ ਵੀ ਹੈ ਕਿ ਕਈ ਚੋਣਾਂ ਦੌਰਾਨ ਤਾਂ ਦੋਵਾਂ ਧਿਰਾਂ ਨੂੰ ਪਈਆਂ ਵੋਟਾਂ ਦਾ ਜੋੜਿਆ ਅੰਕੜਾ ਸਫਲ ਵੱਲ ਸਫਲਤਾ ਵੱਲ ਇਸ਼ਾਰਾ ਕਰਦਾ ਦਿਖਾਈ ਦਿੰਦਾ ਹੈ। ਜਦ ਤੱਕ ਇਹ ਗੱਠਜੋੜ ਦੇ ਵਿੱਚ ਪਹਿਲਾਂ ਰਹੇ ਹੈ, ਇਹਨਾਂ ਦੇ ਜਿਹੜੇ ਅੰਕੜੇ ਸੀ ਉਹ ਬਹੁਤ ਵਧੀਆ ਆਉਂਦੇ ਰਹੇ। ਜਦੋਂ ਤੋਂ ਇਹਨਾਂ ਨੇ ਗੱਠਜੋੜ ਆਪਣਾ ਤੋੜਿਆ, ਉਦੋਂ ਤੋਂ ਦੋਵੇਂ ਵੋਟ ਗ੍ਰਾਫ ਦੇ ਮਾਮਲੇ ਦੇ ਵਿੱਚ ਤੇ ਸੀਟਾਂ ਪ੍ਰਾਪਤ ਕਰਨ ਦੇ ਮਾਮਲੇ ਦੇ ਵਿੱਚ ਕਾਫੀ ਹਾਸ਼ੀਏ ਤੇ ਚਲੇ ਗਏ ਹੈ।
ਜੋ ਗਾਹੇ ਬਗਾਹੇ ਇਸ਼ਾਰਾ ਜ਼ਰੂਰ ਗੱਠਜੋੜ ਦਾ ਕਾਰਨ ਦਾ ਚਰਚਾ ਦਾ ਵਿਸ਼ਾ ਬਣਦਾ ਹੈ। ਦਰਅਸਲ ਸ਼੍ਰੋਮਣੀ Akali Dal ਬਾਦਲ ਦੇ ਤਤਕਾਲੀ ਪ੍ਰਧਾਨ ਪ੍ਰਕਾਸ਼ ਸਿੰਘ ਬਾਦਲ ਨੇ ਉੱਨੀ ਸੌ ਛਿਆਨਵੇਂ ਵਿੱਚ ਭਾਜਪਾ ਦੇ ਨਾਲ ਬਿਨਾਂ ਸ਼ਰਤ ਗੱਠਜੋੜ ਕੀਤਾ ਸੀ। ਤਿੰਨ ਖੇਤੀ ਕਾਨੂੰਨ ਬਿੱਲਾਂ ਨੂੰ ਲੈ ਕੇ ਭਾਜਪਾ ਦੇ ਨਾਲ ਜੋ ਕਿਸਾਨੀ ਅੰਦੋਲਨ ਚੱਲਿਆ ਸੀ, ਉਸ ਮੌਕੇ ਸਿਆਸੀ ਮਜਬੂਰੀਆਂ ਦੇ ਕਰਕੇ ਸ਼੍ਰੋਮਣੀ Akali Dal ਗੱਠਜੋੜ ਤੋਂ ਲਾਂਭੇ ਹੋ ਗਿਆ ਸੀ। ਇਸ ਤੋਂ ਬਾਅਦ ਪੰਜਾਬ ਵਿੱਚ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ, ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਹੋਈਆਂ ਅਤੇ ਜਿਮਨੀ ਚੋਣਾਂ ਦੋਵੇਂ ਧਿਰਾਂ ਨੇ ਆਪੋ ਆਪਣੇ ਦਮ ਤੇ ਉੱਪਰ ਲੜੀਆਂ, ਪਰ ਬਹੁਤੀ ਸਫਲਤਾ ਕਿਸੇ ਨੂੰ ਵੀ ਨਸੀਬ ਨਹੀਂ ਹੋਈ, ਨਾ ਤਾਂ Akali Dal ਬਾਦਲ ਨੂੰ ਤੇ ਨਾ ਹੀ ਭਾਜਪਾ ਨੂੰ। ਇਸ ਦੌਰਾਨ ਅੰਕੜਿਆਂ ਦੇ ਆਧਾਰ ਤੇ ਕਈ ਵਾਰ ਸਿਆਸੀ ਮਿਲਾਪ ਦੀ ਗੱਲ ਤੁਰਦੀ ਰਹੀ, ਪਰ ਗੱਲ ਕਿਸੇ ਤਨ ਪਤਨ ਨਹੀਂ ਲੱਗੀ। ਸ਼੍ਰੋਮਣੀ Akali Dal ਕਿਸਾਨਾਂ ਅਤੇ ਪੰਜਾਬ ਦੇ ਮਸਲਿਆਂ ਦਾ ਹੱਲ ਚਾਹੁੰਦਾ ਹੈ, ਤਾਂ ਜੋ ਲੋਕਾਂ ਦੀ ਕਚਹਿਰੀ 'ਚ ਜਾਣ ਮੌਕੇ ਕੋਈ ਔਕੜਾਂ ਨਾ ਆਉਣ, ਕਿਉਂਕਿ ਲੋਕ ਉਹਨਾਂ ਮੁੱਦਿਆਂ ਨੂੰ ਲੈ ਕੇ ਸਵਾਲ ਜਵਾਬ ਕਰਦੇ ਹੈ, ਜਿਸ ਕਰਕੇ Akali Dal ਬਾਦਲ ਜੋ ਹੈ ਉਹ ਇਹਨਾਂ ਮਸਲਿਆਂ ਦੇ ਹੱਲ ਚਾਹੁੰਦਾ ਹੈ। ਮਹੱਤਵਪੂਰਨ ਤੱਥ ਇਹ ਹੈ ਕਿ ਭਾਜਪਾ ਫਿਲਹਾਲ ਇਸ ਰਾਹ ਤੇ ਤੁਰਨ ਲਈ ਤਿਆਰ ਨਹੀਂ ਜਾਪਦੀ। ਉਂਝ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਤੇ ਭਾਜਪਾ ਦੇ ਸੀਨੀਅਰ ਆਗੂ ਕੈਪਟਨ ਅਮਰਿੰਦਰ ਸਿੰਘ ਵੱਲੋਂ ਗੱਠਜੋੜ ਦੀ ਵਕਾਲਤ ਵੀ ਕੀਤੀ ਗਈ ਹੈ। ਸ਼ਹਿਰੀ ਭਾਜਪਾ ਦੇ ਇੱਕ ਆਗੂ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਦੱਸਿਆ ਕਿ ਅੰਦਰ ਖਾਤੇ ਕਈ ਵਾਰ ਇਸ ਸਬੰਧ ਦੇ ਵਿੱਚ ਕੋਸ਼ਿਸ਼ਾਂ ਵੀ ਹੋ ਚੁੱਕੀਆਂ, ਪਰ ਹਰ ਵਾਰੀ ਕੋਈ ਨਾ ਕੋਈ ਅਜਿਹੀ ਗਰਾਰੀ ਫਸ ਜਾਂਦੀ ਹੈ ਜਿਸ ਕਰਕੇ ਗੱਠਜੋੜ ਹੋਣ ਤੋਂ ਰਹਿ ਜਾਂਦਾ ਹੈ। ਗੌਰਤਲਬ ਹੈ ਕਿ ਵਿਧਾਨ ਸਭਾ ਛਿਆਨਵੇਂ 'ਚ ਗੱਠਜੋੜ ਹੋਇਆ, ਵਿਧਾਨ ਸਭਾ ਸਤਾਨਵੇਂ ਦੇ ਵਿੱਚ ਗੱਠਜੋੜ ਦੇ ਵਿੱਚ Akali Dal ਪਝੱਤਰ, ਭਾਜਪਾ ਅਠਾਰਾਂ ਸੀਟਾਂ ਤੇ ਜਿੱਤਦਾ ਹੈ। ਦੋ ਹਜ਼ਾਰ ਦੋ ਦੇ ਵਿੱਚ Akali Dal ਇਕਤਾਲੀ ਤੇ ਭਾਜਪਾ ਦੇ ਹਿੱਸੇ ਤਿੰਨ ਸੀਟਾਂ ਆਈਆਂ ਸਨ। ਦੋ ਹਜ਼ਾਰ ਸੱਤ 'ਚ Akali Dal ਨੂੰ ਉਣੰਜਾ ਤੇ ਭਾਜਪਾ ਨੂੰ ਉੱਨੀ ਸੀਟਾਂ ਮਿਲੀਆਂ, ਜਦੋਂ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ Akali Dal ਛਪੰਜਾ ਤੇ ਭਾਜਪਾ ਬਾਰਾਂ, ਸਤਾਰਾਂ ਦੇ ਵਿੱਚ ਸੱਤਾ ਵਿਰੋਧੀ ਲਹਿਰ ਹੋਣ ਕਾਰਨ ਗੱਠਜੋੜ ਨੂੰ ਸਿਰਫ ਅਠਾਰਾਂ ਸੀਟਾਂ ਹੀ ਮਿਲੀਆਂ ਸਨ। ਮਗਰੋਂ ਦੋਵੇਂ ਧਿਰਾਂ ਦਾ ਗ੍ਰਾਫ ਡਿੱਗਣ ਕਰਕੇ ਦੋ ਹਜ਼ਾਰ ਬਾਈ 'ਚ Akali Dal ਬਾਦਲ ਤਿੰਨ ਤੇ ਭਾਜਪਾ ਮਹਿਜ਼ ਦੋ ਸੀਟਾਂ ਤੇ ਸਿਮਟ ਗਈ ਸੀ। ਉੱਥੇ ਹੀ ਲੋਕ ਸਭਾ ਦੀਆਂ ਜੋ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਆਈਆਂ ਸੀ, ਤੇਰਾਂ ਸੀਟਾਂ ਵਿੱਚੋਂ Akali Dal ਬਾਦਲ ਸਿਰਫ ਇੱਕ ਸੀਟ ਹਾਸਲ ਕਰ ਸਕਿਆ ਤੇ ਭਾਜਪਾ ਆਪਣਾ ਖਾਤਾ ਵੀ ਨਹੀਂ ਖੋਲ੍ਹ ਸਕੀ ਸੀ। ਤਾਂ ਸਾਲ ਦੋ ਹਜ਼ਾਰ ਵੀਹ ਤੋਂ ਦੋ ਹਜ਼ਾਰ ਬਾਈ ਤੱਕ ਹੋਈਆਂ ਜਿਮਨੀ ਚੋਣਾਂ ਦੋਵਾਂ ਨੇ ਆਪਣੇ ਬਲਬੂਤੇ ਤੇ ਲੜੀਆਂ, ਪਰ ਸਫਲਤਾ ਦੋਨਾਂ ਚੋਂ ਕਿਸੇ ਨੂੰ ਵੀ ਕੋਈ ਖਾਸ ਜਿਹੜੀ ਹੈ ਉਹ ਨਹੀਂ ਮਿਲ ਸਕੀ। ਤਾਂ ਹੁਣ ਜੋ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਕਿ ਇਹ ਗੱਠਜੋੜ ਸੰਬੰਧੀ ਮਜਬੂਰੀਆਂ ਹੀ ਹਨ ਕਿ ਸ਼੍ਰੋਮਣੀ Akali Dal ਵੱਲੋਂ ਕੀਤੀਆਂ ਜਾ ਰਹੀਆਂ ਰੈਲੀਆਂ ਦੌਰਾਨ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿੱਥੇ ਹਾਕਮ ਧਿਰ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਭੰਡਣ ਵਿੱਚ ਕੋਈ ਕਸਰ ਨਹੀਂ ਛੱਡਦੇ, ਉੱਥੇ ਹੀ ਭਾਜਪਾ ਦੇ ਪ੍ਰਤੀ ਉਹਨਾਂ ਦੇ ਜਿਹੜੇ ਸੁਰ ਨੇ ਉਹ ਨਰਮ ਰੱਖੇ ਜਾਂਦੇ ਹੈ। ਇਹ ਕਿਸੇ ਦਿਲਚਸਪੀ ਤੋਂ ਘੱਟ ਨਹੀਂ ਹੈ। Akali Dal ਪੇਂਡੂ ਖੇਤਰਾਂ 'ਚ ਰੈਲੀਆਂ ਕਰ ਰਿਹਾ ਹੈ।
ਪਰ ਅਜੇ ਤੱਕ ਕਿਸੇ ਸ਼ਹਿਰ ਦੇ ਵਿੱਚ ਰੈਲੀ ਨਹੀਂ ਐਲਾਨੀ ਗਈ ਹੈ। ਇਸ ਤੋਂ ਸਪਸ਼ਟ ਹੈ ਕਿ Akali Dal ਨੂੰ ਗੱਠਜੋੜ ਦੀ ਗੁੰਜਾਇਸ਼ ਬਾਕੀ ਬਚੀ ਜਾਪਦੀ ਹੈ। ਇਹੋ ਕਾਰਨ ਹੈ ਕਿ ਦੋ ਹਜ਼ਾਰ ਬਾਈ 'ਚ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਕਰ ਚੁੱਕੇ Akali Dal ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ 'ਚ ਹੁਣੇ ਤੋਂ ਹੀ ਰਣਨੀਤੀ ਘੜਨੀ ਸ਼ੁਰੂ ਕਰ ਦਿੱਤੀ ਹੈ, ਤਾਂ ਜੋ ਸੱਤਾ ਤੇ ਕਾਬਜ ਆਮ ਆਦਮੀ ਪਾਰਟੀ ਨੂੰ ਮਾਤ ਦਿੱਤੀ ਜਾ ਸਕੇ। ਹਾਲਾਂਕਿ ਸ਼੍ਰੋਮਣੀ Akali Dal ਦੇ ਆਗੂ ਇਸ ਮੁੱਦੇ ਤੇ ਕੋਈ ਪ੍ਰਤੀਕਿਰਿਆ ਨਹੀਂ ਦੇ ਰਹੇ, ਪਰ ਭਾਜਪਾ ਦੇ ਮੰਤਰੀ ਰਵਨੀਤ ਸਿੰਘ ਬਿੱਟੂ ਵੱਲੋਂ ਵਾਰ-ਵਾਰ ਨਾ ਕਰਨ ਦੇ ਬਾਵਜੂਦ ਅਕਾਲੀ ਭਾਜਪਾ ਵਿਚਾਲੇ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ, ਉਹਨਾਂ ਦਾ ਬਾਜ਼ਾਰ ਪੂਰੀ ਤਰ੍ਹਾਂ ਗਰਮ ਰਹਿੰਦਾ ਹੈ, ਜਿਸ ਨੂੰ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਜੋ ਭਾਜਪਾ ਪ੍ਰਤੀ ਠੰਡੀ ਬੋਲਬਾਣੀ ਨੇ ਹਵਾ ਦੇ ਦਿੱਤੀ ਹੈ। ਉੱਥੇ ਹੀ ਜੋ ਦੋ ਹਜ਼ਾਰ ਬਾਈ ਦੇ ਵਿੱਚ ਚੋਣਾਂ ਹੋਈਆਂ, ਉਸ ਦੇ ਵਿੱਚ ਗੱਠਜੋੜ ਤੋਂ ਬਿਨਾਂ ਚੋਣ ਲੜਨ ਤੇ ਕਿਤੇ ਨਾ ਕਿਤੇ ਜ਼ਰੂਰ ਦੋਵਾਂ ਪਾਰਟੀਆਂ ਨੂੰ ਵੱਡਾ ਨੁਕਸਾਨ ਵੀ ਹੋਇਆ, ਜਿਸ ਦੇ ਕਰਕੇ ਸਿਆਸੀ ਗਲਿਆਰਿਆਂ 'ਚ ਇਹ ਚਰਚਾ ਆਮ ਚੱਲਦੀ ਰਹਿੰਦੀ ਹੈ ਕਿ ਜੇਕਰ ਦੁਬਾਰਾ ਤੋਂ ਵੋਟ ਗ੍ਰਾਫ ਉੱਪਰ ਚੱਕਣਾ ਹੈ ਜਾਂ ਕਹਿ ਸਕਦੇ ਹਾਂ ਕਿ ਸੱਤਾ ਦੇ ਵਿੱਚ ਆਉਣਾ ਹੈ, ਤਾਂ ਇਹ ਗੱਠਜੋੜ ਜਿਹੜਾ ਉਹ ਬਹੁਤ ਜ਼ਰੂਰੀ ਹੈ। ਉੱਥੇ ਹੀ ਜੋ ਭਾਜਪਾ ਦੇ ਬੁਲਾਰੇ ਨੇ ਪ੍ਰਿਤਪਾਲ ਸਿੰਘ ਬਲੀਆਵਾਲ ਨੇ ਇਹਨਾਂ ਤੱਥਾਂ ਤੋਂ ਇਨਕਾਰ ਵੀ ਕਈ ਵਾਰ ਕੀਤਾ ਹੈ ਕਿ ਭਾਜਪਾ ਆਪਣੇ ਦਮ ਤੇ ਹੀ ਸਮੂਹ ਇੱਕ ਸੌ ਸਤਾਰਾਂ ਜਿਹੜੇ ਹਲਕੇ ਹੈ ਉਹਨਾਂ ਵਿੱਚ ਚੋਣਾਂ ਲੜੇਗੀ। ਪਰ ਜਿਹੜੀ ਮਿਲੀ ਜੁਲੀ ਪ੍ਰਤੀਕਿਰਿਆ ਆਉਂਦੀ ਹੈ, ਸਿਆਸੀ ਮਾਹਰਾਂ ਦਾ ਕਹਿਣਾ ਹੈ ਕਿ ਪੰਜਾਬ ਵਿੱਚ ਆਪਣੀ ਸਿਆਸੀ ਹੋਂਦ ਨੂੰ ਬਚਾਉਣ ਦੇ ਲਈ ਮੌਜੂਦਾ ਹਾਲਾਤਾਂ ਨੂੰ ਦੇਖਦਿਆਂ ਗੱਠਜੋੜ ਵਕਤ ਦੀ ਜ਼ਰੂਰਤ ਹੈ। ਉਹਨਾਂ ਕਿਹਾ ਕਿ ਬੇਸ਼ੱਕ ਕੋਈ ਕੁਝ ਵੀ ਕਹੀ ਜਾਏ, ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਗੱਠਜੋੜ ਪੱਕਾ ਨਜ਼ਰ ਆਉਂਦਾ ਹੈ, ਬਸ ਵੱਡੇ ਛੋਟੇ ਭਰਾ ਦੀ ਭੂਮਿਕਾ ਤੈਅ ਕਰਨੀ ਬਾਕੀ ਹੈ। ਕਹਿਣ ਦਾ ਭਾਵ ਸਿਆਸੀ ਮਾਹਰਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਵੱਡੇ ਛੋਟੇ ਭਰਾ ਦੀ ਭੂਮਿਕਾ ਦਾ ਭਾਵ ਹੈ ਕਿ ਸੀਟਾਂ ਦੀ ਵੰਡ ਨੂੰ ਲੈ ਕੇ ਹੀ ਸਿਰਫ ਜਿਹੜੀ ਗੱਲਬਾਤ ਹੈ ਉਹ ਚੱਲਣ ਵਾਲੀ ਰਹਿੰਦੀ ਹੈ, ਬਾਕੀ ਸਾਰਾ ਕੁਝ ਅੰਦਰ ਖਾਤੇ ਬਹੁਤ ਕੁਝ ਚੱਲ ਰਿਹਾ ਹੈ। ਗੱਠਜੋੜ ਨੂੰ ਲੈ ਕੇ ਇੱਕ ਉਹਨਾਂ ਦੇ ਸੀਨੀਅਰ ਆਗੂ ਨੇ ਆਪਣਾ ਨਾਮ ਗੁਪਤ ਰੱਖਣ ਤੇ ਇਹ ਗੱਲ ਦੱਸੀ ਹੈ ਕਿ ਗੱਠਜੋੜ ਨੂੰ ਲੈ ਕੇ ਬਹੁਤ ਵਾਰ ਇੱਕ ਦੂਸਰੇ ਦੇ ਨੇੜੇ ਗਏ ਹੈ ਦੋਵੇਂ ਪਾਰਟੀਆਂ, ਪਰ ਕਿਸੇ ਨਾ ਕਿਸੇ ਕਾਰਨ ਕਰਕੇ ਜਿਹੜੀ ਗੱਲ ਹੈ ਉਹ ਸਿਰੇ ਨਹੀਂ ਲੱਗ ਰਹੀ। ਪਰ ਹੁਣ ਜਿਸ ਤਰੀਕੇ ਦੀ ਭਾਜਪਾ ਵੱਲੋਂ ਡੇਰਿਆਂ ਦੇ ਉੱਪਰ ਟੇਕ ਰੱਖ ਕੇ ਰਾਜਨੀਤੀ ਕੀਤੀ ਜਾ ਰਹੀ ਹੈ, ਜੇਕਰ ਉੱਧਰ ਵੀ ਬਹੁਤੀ ਸਫਲਤਾ ਨਹੀਂ ਮਿਲਦੀ ਤਾਂ ਅਜੇ ਅੱਠ ਮਹੀਨੇ ਦਾ ਸਮਾਂ ਰਹਿੰਦਾ ਹੈ, ਕਿਉਂਕਿ ਸਿਆਸਤ ਵਿੱਚ ਕੁਝ ਵੀ ਕਦੋਂ ਵੀ ਹੋ ਸਕਦਾ ਹੈ, ਅਗਲੇ ਦਿਨ ਦਾ ਹੀ ਨਹੀਂ ਪਤਾ ਹੁੰਦਾ ਕਿ ਸਿਆਸਤ ਦੇ ਵਿੱਚ ਕਿਹੜੀ ਗੱਲ ਜਿਹੜੀ ਹੈ ਉਹ ਹੋ ਜਾਣੀ ਹੈ। ਤਾਂ ਗੱਠਜੋੜ ਨੂੰ ਲੈ ਕੇ ਅਜੇ ਵੀ ਸਿਆਸੀ ਮਾਹਰਾਂ ਦੇ ਵਿੱਚ ਇਹ ਚਰਚਾਵਾਂ ਦਾ ਦੌਰ ਜਾਰੀ ਹੈ। ਉੱਥੇ ਹੀ ਸੁਖਬੀਰ ਸਿੰਘ ਬਾਦਲ ਵੱਲੋਂ ਜਿੱਥੇ ਦੂਜੀਆਂ ਦੋਨਾਂ ਪਾਰਟੀਆਂ ਨੂੰ ਨਿਸ਼ਾਨੇ ਤੇ ਲਿਆ ਜਾਂਦਾ ਹੈ, ਬੋਲਦਿਆਂ ਹੋਇਆਂ ਭਾਜਪਾ ਦੇ ਪ੍ਰਤੀ ਕਾਫੀ ਨਰਮ ਸੁਰ ਜਿਹੜੇ ਹੈ ਉਹ ਰੱਖੇ ਜਾਂਦੇ ਹੈ, ਜਿਸ ਦਾ ਕਰਕੇ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀਆਂ ਗੱਠਜੋੜ ਨੂੰ ਲੈ ਕੇ ਫਿਰ ਤੋਂ ਗੱਲਬਾਤ ਸ਼ੁਰੂ ਕਰ ਸਕਦੀਆਂ। ਧੰਨਵਾਦ।